ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੀਤੇ ਜਾ ਰਹੇ ਫੈਸਲਿਆਂ ਦੇ ਨਾਲ ਅਮਰੀਕਾ ਦੇ ਅੰਦਰ ਔਰ ਅਮਰੀਕਾ ਦੇ ਬਾਹਰ ਕਾਫੀ ਹਲਚਲ ਵੇਖੀ ਜਾ ਰਹੀ ਹੈ। ਹਾਲ ਹੀ ਵਿੱਚ ਡੋਨਲਡ ਟਰੰਪ ਵੱਲੋਂ ਗਜ਼ਾ ਨੂੰ ਕੰਟਰੋਲ ਕਰਨ ਦੇ ਬਿਆਨਾਂ ਦੇ ਨਾਲ ਗਜ਼ਾ ਦੇ ਖੇਤਰ ਵਿੱਚ ਚੱਲ ਰਹੇ ਸੀਜ਼ ਫਾਇਰ ਤੇ ਵੀ ਅਸਰ ਪੈਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ। ਦਰਅਸਲ ਟਰੰਪ ਨੇ ਇੱਕ ਬਿਆਨ ਦਿੱਤਾ ਕਿ ਅਮਰੀਕਾ ਗਜ਼ਾ ਪੱਟੀ ਨੂੰ ਆਪਣੇ ਕੰਟਰੋਲ ਵਿੱਚ ਲੈ ਕੇ ਇਸ ਨੂੰ ਰੀਬਿਲਡ ਕਰਨਾ ਚਾਹੁੰਦਾ ਹੈ। ਟਰੰਪ ਦੇ ਇਸ ਬਿਆਨ ਨੂੰ ਅਰਬ ਮੁਲਕਾਂ ਨੇ ਨਕਾਰ ਦਿੱਤਾ ਹੈ। ਟਰੰਪ ਦੇ ਇਸ ਬਿਆਨ ਦੇ ਨਾਲ ਮਿਡਲ ਈਸਟ ਵਿੱਚ ਹਾਲਾਤ ਕਿਹੋ ਜਿਹੇ ਹੋਣਗੇ, ਅਸੀਂ ਇਸ ਬਾਰੇ ਭਾਰਤ ਦੇ ਫਾਰਮਰ ਐਮਬੈਸਡਰ ਨਵਦੀਪ ਸੂਰੀ ਉਹਨਾਂ ਨਾਲ ਗੱਲ ਕੀਤੀ। ਐਮਬੈਸਡਰ ਨਵਦੀਪ ਸੂਰੀ ਨੇ ਗਜ਼ਾ ਵਿੱਚ ਹੋਏ ਹਿਊਮੈਨਿਟੇਰੀਅਨ ਕ੍ਰਾਈਸਿਸ ਤੇ ਆਪਣੀ ਚਿੰਤਾ ਵਿਅਕਤ ਕੀਤੀ। ਸਰ, ਡੋਨਲਡ ਟਰੰਪ ਜਦੋਂ ਸੈਕੰਡ ਟਰਮ ਤੇ ਆਏ ਨੇ, ਤਾਬੜਤੋੜ ਬਹੁਤ ਸਾਰੇ ਫੈਸਲੇ ਕੀਤੇ, ਉਸ ਤੋਂ ਬਾਅਦ ਤਾਬੜਤੋੜ ਬਹੁਤ ਸਾਰੇ ਬਿਆਨ ਵੀ ਆਏ। ਰੀਸੈਂਟ ਜਿਹੜੇ ਉਹਨਾਂ ਦੇ ਬਿਆਨਾਂ ਵਿੱਚੋਂ ਗਜ਼ਾ ਨਾਲ ਲੈ ਕੇ ਇੱਕ, I read your article also. Trump ਕੀ ਕਰਨਾ ਚਾਹੁੰਦੇ ਨੇ?
ਟਰੰਪ ਸਾਹਿਬ ਸੋਚ ਰਹੇ ਆ ਕਿ ਇਹ ਇੱਕ ਪ੍ਰੋਬਲਮ ਜਿਹੜੀ ਪੈਲੇਸਟੀਨ ਤੇ ਇਜ਼ਰਾਈਲ ਦੀ ਬਣੀ ਹੋਈ ਹੈ ਪਿਛਲੇ 17 75 ਸਾਲਾਂ ਤੋਂ, ਇਹਨੂੰ ਸੋਲਵ ਕੀਤਾ ਜਾਏ। ਪਰ ਇਹ ਸੋਲਵ ਕਰਨ ਦੇ ਵਿੱਚ ਉਹਨਾਂ ਦਾ ਧਿਆਨ ਸਿਰਫ ਇਹ ਹੈ ਕਿ ਇਜ਼ਰਾਈਲ ਕੀ ਚਾਹੁੰਦਾ ਹੈ। ਉਹ ਸ਼ਾਇਦ ਇਹ ਭੁੱਲ ਗਏ ਕਿ ਫਲਸਤੀਨੀ ਵੀ ਕੁਝ ਚਾਹੁੰਦੇ ਆ। ਉਹ ਚਾਹੁੰਦੇ ਆ ਕਿ ਮੇਰੀ ਵੀ ਜਿਹੜੀ ਸਾਡੀ ਜ਼ਮੀਨ ਹੈ, ਜਿੱਥੇ ਅਸੀਂ ਪਿਛਲੇ ਕਈ ਸਦੀਆਂ ਤੋਂ ਵਸੇ ਹੋਏ ਹਾਂ, ਉਹਦੇ ਵਿੱਚ ਸਾਨੂੰ ਵੀ ਇੰਡੀਪੈਂਡੈਂਟ ਸਟੇਟ ਮਿਲੇ। ਉਹ ਭੁੱਲ ਗਏ ਆ ਸ਼ਾਇਦ ਕਿ ਯੂਐਨ ਦੀਆਂ ਕਈ ਰੈਜ਼ੋਲੂਸ਼ਨਸ ਹੈ, 1967 ਔਨਵਰਡਸ ਰੈਜ਼ੋਲੂਸ਼ਨਸ ਹੈ, ਜਿਨ੍ਹਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਟੂ ਸਟੇਟ ਸੋਲੂਸ਼ਨ, ਹਾਂ, ਕਿ ਇੱਕ ਪੈਲੇਸਟਾਈਨ ਬਣੇ ਤੇ ਇੱਕ ਇਜ਼ਰਾਈਲ ਬਣੇ, ਦੋਵੇਂ ਇਕੱਠੇ ਪੀਸਫੁਲੀ ਨਾਲ ਨਾਲ ਰਹਿਣ। ਉਹ ਸਾਰੀਆਂ ਗੱਲਾਂ ਭੁੱਲ ਕੇ ਕਹਿੰਦੇ ਆ ਕਿ ਕਿਸੇ ਤਰੀਕੇ ਇਹ ਜਿਹੜੇ 20 22 ਲੱਖ ਪੈਲੇਸਟੀਨੀਅਨਸ ਹੈ, ਉਹਨਾਂ ਨੂੰ ਆਪਾਂ ਕੱਢ ਦਈਏ ਗਾਜ਼ਾ ਚੋਂ, ਉਹਨਾਂ ਨੂੰ ਈਜਿਪਟ ਐਕਸੈਪਟ ਕਰੇ ਜਾਂ ਜਾਰਡਨ ਐਕਸੈਪਟ ਕਰੇ, ਉਹਨਾਂ ਨੂੰ ਖਾਲੀ ਕਰਕੇ ਥਾਂ, ਕਿਉਂਕਿ ਗਾਜ਼ਾ ਮੈਡੀਟਰੇਨੀਅਨ ਸੀ ਦੇ ਉੱਤੇ ਹੈ, ਬੜੀਆਂ ਸੋਹਣੀਆਂ ਛੱਲਾਂ ਆਉਂਦੀਆਂ ਵੈ, ਸਮੁੰਦਰ ਹੈ, ਤੇ ਤੁਸੀਂ ਕਹਿੰਦੇ ਹੋ ਕਿ ਮੈਂ ਇੱਥੇ ਫਲੋਰੀਡਾ ਵਰਗੀ ਬੀਚ ਫਰੰਟ ਪ੍ਰਾਪਰਟੀ ਬਣਾ ਲਾਂ। ਇਹਦੇ ਵਿੱਚ ਇੱਕ ਤਾਂ ਉਹਨਾਂ ਦੀ ਪੋਲੀਟੀਕਲ ਨਾਸਮਝੀ ਹੈ, ਦੂਜਾ ਉਹਨਾਂ ਦੀ ਜਿਹੜੀ ਆਪਣੀ ਬੈਕਗ੍ਰਾਉਂਡ ਹੈ as a real estate developer, ਉਹ ਛਲਕਦੀ ਹੈ ਕਿ ਉਹ ਜਿਹੜਾ ਸਾਰਾ ਇੱਕ ਮੁੱਦਾ ਵਾ, ਬਜਾਏ ਕਿ ਇੱਕ ਪੋਲੀਟੀਕਲ, ਇੱਕ ਹਿਊਮੈਨਿਟੇਰੀਅਨ ਪੁਆਇੰਟ ਆਫ View ਤੋਂ ਦੇਖਣ, ਉਹ ਦੇਖ ਰਹੇ ਆ ਕਿ ਬਈ ਇੱਥੋਂ ਤੇ ਅਰਬਾਂ ਬਣ ਸਕਦੇ ਆ, ਇੱਥੇ ਤਾਂ ਬੜੀ ਸੋਹਣੀ ਡਿਵੈਲਪਮੈਂਟ ਹੋ ਸਕਦੀ ਹੈ।
ਸਰ, ਤੁਸੀਂ ਗੱਲ ਕੀਤੀ ਕਿ ਕੁਝ ਫਿਲਸਤੀਨੀਆਂ ਨੂੰ ਵੀ ਪੁੱਛਣਾ ਚਾਹੀਦਾ ਸੀ ਔਰ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਹਦੇ ਵਿੱਚ ਟੁੱਟੇ ਫੁੱਟੇ ਘਰਾਂ 'ਚ ਵੀ ਲੋਕ ਵਾਪਸ ਆਉਣ ਲਈ ਤਿਆਰ ਨੇ।
ਔਰ ਇਹ ਤੁਸੀਂ ਦੇਖਿਆ, ਜਦੋਂ 19 ਜਨਵਰੀ ਨੂੰ ਸੀਜ਼ਫਾਇਰ ਹੋਈ, ਤਾਂ ਹਾਲੇ ਕਿ ਸੜਕਾਂ ਵੀ ਡਿਸਟਰੋਇਡ ਹੈ, ਬਿਜਲੀ ਦਾ ਇਨਫਰਾਸਟ੍ਰਕਚਰ ਡਿਸਟਰੋਇਡ ਹੈ, ਪਾਣੀ ਦਾ ਇਨਫਰਾਸਟ੍ਰਕਚਰ ਡਿਸਟਰੋਇਡ ਹੈ, ਇੰਟਰਨੈਟ ਵੀ ਨਹੀਂ ਹੈ, ਫਿਰ ਵੀ ਲੱਖਾਂ ਲੋਕ ਪੈਦਲ ਘੰਟਿਆਂ ਤੁਰ ਕੇ ਆਪਣੇ ਟੁੱਟੇ ਭੱਜੇ ਘਰਾਂ 'ਚ ਵਾਪਸ ਜਾ ਰਹੇ ਸੀ। ਇੱਥੋਂ ਕੀ ਪਤਾ ਲੱਗਦਾ ਹੈ ਕਿ ਠੀਕ ਹੈ, ਹਰ ਬੰਦਾ ਚਾਹੁੰਦਾ ਕਿ ਮੈਂ ਕੰਫਰਟੇਬਲੀ ਰਵਾਂ, ਪਰ ਇੱਕ ਜਿਹੜੀ ਅਹਿਮੀਅਤ ਹੈ ਮੇਰੀ ਧਰਤੀ, ਮੇਰੀ ਜ਼ਮੀਨ, ਮੇਰਾ ਦੇਸ਼, ਉਹ ਫਲਸਤੀਨੀਆਂ ਲਈ ਵੀ ਓਨੀ ਇੰਪੋਰਟੈਂਟ ਜਿੰਨੀ ਸਾਡੇ ਲਈ ਹੈ। ਔਰ ਉਹ ਚੀਜ਼ ਸ਼ਾਇਦ ਇਹ ਅਮਰੀਕਨ ਐਡਮਿਨਿਸਟ੍ਰੇਸ਼ਨ, ਟਰੰਪ ਐਡਮਿਨਿਸਟ੍ਰੇਸ਼ਨ ਸਮਝਦੀ ਨਹੀਂ। ਦੂਜਾ ਜਿਸ ਚੀਜ਼ ਦੀ ਬਹੁਤ ਹੀ ਤੁਸੀਂ ਕਹਿ ਲਓ ਆਇਰਨੀ ਹੈ ਕਿ ਉਹ ਅਮਰੀਕਨ ਰਾਸ਼ਟਰਪਤੀ ਦੇ ਰਾਜਦੂਤ ਗਏ ਉੱਥੇ, ਕਹਿੰਦੇ ਇਹ ਤਾਂ ਇੱਥੇ ਇੰਨੀ ਬਰਬਾਦੀ ਹੋ ਚੁੱਕੀ ਹੈ, ਇੰਨੀ ਤਬਾਹੀ ਹੋ ਚੁੱਕੀ ਹੈ ਕਿ ਇੱਥੇ ਕਿਸੇ ਦਾ ਰਹਿਣਾ ਮੁਨਾਸਿਬ ਨਹੀਂ ਹੈ। ਬਾਈ 2000 ਪਾਊਂਡਰ ਬੰਬ, ਇੱਕ ਇੱਕ ਬੰਬ 2000 ਪਾਊਂਡ ਦਾ ਤੁਸੀਂ ਸਪਲਾਈ ਕੀਤਾ ਇਜ਼ਰਾਈਲ ਨੂੰ, ਬਰਬਾਦੀ ਇਜ਼ਰਾਈਲ ਨੇ ਕੀਤੀ, ਉਹ ਵੀ ਅਮਰੀਕਨ ਫਾਈਟਰ ਪਲੇਨਸ ਚੋਂ। ਤਾਂ ਹੁਣ ਉਹਨੂੰ ਭੁਗਤੇ ਕੌਣ? ਉਹਦੇ 'ਚ ਤੁਹਾਡੀ ਕੋਈ, ਤੁਸੀਂ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ, ਤੁਸੀਂ ਸਮਝਦੇ ਹੋ ਕਿ ਅਸੀਂ ਫਲਸਤੀਨੀਆਂ ਨੂੰ ਕੱਢੀਏ। ਔਰ ਇਹਦੇ 'ਚ ਇੱਕ ਫਰਦਰ ਆਇਰਨੀ ਹੈ ਕਿ ਐਸੇ ਟਾਈਮ ਤੇ ਜਦੋਂ ਅਮਰੀਕਨ ਸਰਕਾਰ, ਟਰੰਪ ਸਰਕਾਰ ਕਹਿ ਰਹੀ ਹੈ ਕਿ ਮੈਂ ਇਮੀਗ੍ਰੇਸ਼ਨ ਬੰਦ ਹੀ ਕਰ ਦੇਣੀ ਹੈ, ਮੈਂ ਜਿੰਨੇ ਬੰਦੇ ਇਲੀਗਲੀ ਆਏ ਉਹਨਾਂ ਨੂੰ ਡਿਪੋਰਟ ਕਰ ਦੇਣਾ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਪੰਜਾਬੀ ਵੀ ਡਿਪੋਰਟ ਹੋ ਰਹੇ ਆ, ਗੁਜਰਾਤੀ ਵੀ ਡਿਪੋਰਟ ਹੋ ਰਹੇ। ਉਸ ਵੇਲੇ ਤੁਹਾਨੂੰ ਹੈਰਾਨੀ ਦੀ ਗੱਲ ਨਹੀਂ ਲੱਗਦੀ ਕਿ ਤੁਸੀਂ ਕਹਿ ਰਹੇ ਹੋ ਕਿ ਬਾਈ ਇਜਿਪਟ 10-12 ਲੱਖ ਤੂੰ ਲੈ ਲੈ ਤੇ ਬਾਈ ਜਾਰਡਨ 10-12 ਲੱਖ ਤੂੰ ਲੈ ਲੈ ਤੇ ਇਹ ਪੈਲੇਸਟੀਨੀਅਨ ਪ੍ਰੋਬਲਮ ਮੁੱਕੇ। 2006 ਤੱਕ ਇਜ਼ਰਾਈਲ ਦਾ ਕਬਜ਼ਾ ਸੀ ਗਾਜ਼ਾ ਤੇ, ਮੁਸ਼ਕਲ ਨਾਲ ਉਹਨਾਂ ਨੇ ਛੱਡਿਆ। 2008 ਵਿੱਚ ਜੰਗ ਹੋਈ, 2014 ਚ ਜੰਗ ਹੋਈ, 2018 ਚ ਜੰਗ ਹੋਈ, 2023 ਚ ਜੰਗ ਹੋਈ। ਸੋ ਇੱਕ ਪੈਟਰਨ ਤੁਸੀਂ ਦੇਖ ਰਹੇ ਹੋ ਕਿ ਹਰ 4-5 ਸਾਲਾਂ ਬਾਅਦ ਜਦੋਂ ਤੱਕ ਤੁਸੀਂ ਪੈਲੇਸਟੀਨੀਅਨਸ ਦੀਆਂ ਐਸਪੀਰੇਸ਼ਨਸ ਨੂੰ, ਉਹਨਾਂ ਦੇ ਹੱਕਾਂ ਨੂੰ ਕੋਈ ਤਵੱਜੋ ਨਹੀਂ ਦਿਓਗੇ, ਤਾਂ ਹਰ 4-5 ਸਾਲ ਬਾਅਦ ਇਹੋ ਜਿਹਾ ਕੁਛ ਨਾ ਕੁਛ ਗੜਬੜ ਹੁੰਦੀ ਰਹੇਗੀ।
ਫਿਰ ਇਹ ਸੀਜ਼ ਫਾਇਰ ਦੇ ਉੱਤੇ ਵੀ ਕੁਐਸਚਨ ਮਾਰਕ ਲੱਗ ਸਕਦਾ ਹੈ, ਇੱਕ ਨਵੀਂ ਵਿਚਾਰਧਾਰਾ ਜਨਮ ਹੋ ਸਕਦੀ ਹੈ।
ਦੇਖੋ, ਅੱਜ ਜਿਹੜੇ ਪੈਲੇਸਟੀਨੀਅਨਸ ਆ ਉਹ ਪੁੱਛਣਗੇ ਨਾ ਕਿ ਭਾਈ ਸੀਜ਼ ਫਾਇਰ ਜਿਹੜੀ ਅਸੀਂ ਐਗਰੀਮੈਂਟ ਕੀਤਾ ਉਹਦੇ 'ਚ ਸੀ ਕਿ ਸੈਕੰਡ ਫੇਜ਼ ਦੇ ਵਿੱਚ ਇਜ਼ਰਾਈਲੀ ਆਰਮੀ ਵਿਡਰਾਲ ਸ਼ੁਰੂ ਕਰੇਗੀ, ਥਰਡ ਫੇਜ਼ ਦੇ ਵਿੱਚ ਇਜ਼ਰਾਈਲੀ ਆਰਮੀ ਦੀ ਪੂਰੀ ਵਿਡਰਾਲ ਹੋ ਜਾਏਗੀ ਔਰ ਇੱਥੇ ਕੋਈ ਆਲਟਰਨੇਟ ਹਕੂਮਤ ਦਾ ਅਰੇਂਜਮੈਂਟ ਕੀਤਾ ਜਾਏਗਾ। ਅੱਜ ਉਹ ਸਾਰੀ ਗੱਲ ਉਲਟਾ ਕੇ, ਜਿਹਦੇ 'ਚ ਕਿ ਇਜਿਪਟ ਨੇ, ਕਤਰ ਨੇ ਮਿਲ ਕੇ ਅਮਰੀਕਨਸ ਦੇ ਨਾਲ ਕਈ ਹਫ਼ਤੇ ਲਾ ਕੇ ਇੱਕ ਐਗਰੀਮੈਂਟ ਬਣਾਇਆ, ਅੱਜ ਤੁਸੀਂ ਕਹਿ ਰਹੇ ਹੋ ਵੀ ਪੈਲੇਸਟੀਨੀਅਨ ਨੂੰ ਉੱਥੇ ਕੱਢ ਦੇਣਾ। ਹੁਣ ਇਹ ਇੱਕ ਸੋਚ ਜਿਹੜੀ ਹੈ ਕਿ ਪੈਲੇਸਟੀਨੀਅਨ ਨੂੰ ਕੱਢ ਦਿਓ, ਇਹ ਹੈਗੀ Israeli ultra right wing, ultra orthodox ਜਿਹੜੇ ਹੈ, ਕੱਟੜ ਜਿਹੜੇ ਸਭ ਤੋਂ ਜਿਊਜ਼ ਹੈ, ਇਹ ਉਹਨਾਂ ਦੀ ਸੋਚ ਹੈ। ਅੱਜ ਟਰੰਪ ਸਰਕਾਰ ਨੇ ਵੀ ਉਹਨੂੰ ਅਡਾਪਟ ਕਰ ਲਿਆ।
ਭਾਰਤ ਦੇ ਫਾਰਮਰ ਐਮਬੈਸਡਰ ਨਵਦੀਪ ਸੂਰੀ ਨੇ ਆਪਣੇ ਡਿਪਲੋਮੈਟਿਕ ਕਰੀਅਰ ਵਿੱਚ ਸਭ ਤੋਂ ਜ਼ਿਆਦਾ ਸਮਾਂ ਮਿਡਲ ਈਸਟ ਵਿੱਚ ਗੁਜ਼ਾਰਿਆ ਹੈ ਔਰ ਮਿਡਲ ਈਸਟ ਵਿੱਚ ਚੱਲ ਰਹੀਆਂ ਇਹਨਾਂ ਸਮੱਸਿਆ ਨੂੰ ਉਹ ਬਹੁਤ ਨਜ਼ਦੀਕੀ ਨਾਲ ਸਮਝਦੇ ਹਨ।